ਇੱਕ terror module Pakistan based I S I ਇਹ ਹੈਂਡਲ ਕਰ ਰਹੀ ਸੀਗੀ ਜੀ। ਇਹਨਾਂ ਦਾ ਜਿਹੜਾ ਹੈਂਡਲਰ ਸੀਗਾ
ਜੀ ਜੀ ਸਰ।
ਇਹਨਾਂ ਦਾ ਜਿਹੜਾ ਹੈਂਡਲਰ ਸੀਗਾ, ਉਹ ਪਾਕਿਸਤਾਨ ਤੇ ਬਹਿ ਕੇ ਵੱਖ-ਵੱਖ ਜਗ੍ਹਾ ਫੋਨ ਕਰਦਾ ਸੀਗਾ ਜੀ ਤੇ ਅਲੱਗ-ਅਲੱਗ ਐਲੀਮੈਂਟਸ ਨੂੰ ਟੱਚ ਕਰਦਾ ਸੀਗਾ।
ਹਾਂਜੀ ਹਾਂਜੀ
ਇਸ ਇਨਫੋਰਮੇਸ਼ਨ ਤੇ ਪਹਿਲਾਂ ਹੀ ਤਿੰਨ ਲੋਕ ਆਪਾਂ ਅਰੈਸਟ ਕਰ ਚੁੱਕੇ ਹਾਂ, ਇੱਕ ਬਿਹਾਰ ਤੋਂ, ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ, ਲੁਧਿਆਣਾ ਤੋਂ।
ਠੀਕ ਹੈ।
ਸਰ, ਕਿੰਨੇ ਲੋਕ ਸੀ ਸਰ?
ਸੁਣ ਲੀਜੀਏ, ਸੁਣ ਲੀਜੀਏ।
ਬਾਅਦ ਚੋਂ ਕੁਐਸਚਨ ਕਰ ਲਾਂਗੇ ਯਾਰ, ਇੱਕ ਮਿੰਟ ਰੁਕ ਜਾਓ।
ਹਰ ਇਨਸਾਨ ਦੀ ਅਲੱਗ-ਅਲੱਗ ਟਾਸਕਿੰਗ ਸੀਗੀ। ਵਰਚੁਅਲ ਨੰਬਰ ਤੋਂ ਕਾਲ ਆਉਂਦੀ ਸੀਗੀ ਜੀ। ਵਰਚੁਅਲ ਨੰਬਰ ਜਿਹੜਾ ਚੱਲ ਰਿਹਾ ਸੀਗਾ, ਪਾਕਿਸਤਾਨ ਤੇ ਚੱਲ ਰਿਹਾ ਸੀਗਾ। ਹੈਂਡਲਰ ਜਿਹੜਾ ਸੀਗਾ, ਉਹ ਪਾਕ ਆਈਐਸਆਈ ਦਾ ਸੀਗਾ। ਕਿਸ ਗਰੁੱਪ ਨਾਲ ਲਿੰਕ ਹੈ, ਇਹ ਸਵੇਰ ਤੱਕ ਤੁਹਾਨੂੰ ਡਿਟੇਲਡ ਪ੍ਰੈਸ ਬਰੀਫਿੰਗ 'ਚ ਆਪਾਂ ਦੱਸ ਦੇਂਗੇ, ਨੰਬਰ ਇੱਕ। ਨੰਬਰ ਦੋ, ਆ ਜਿਹੜਾ ਮੁਕਾਬਲਾ ਪੁਲਿਸ ਨਾਲ ਹੋਇਆ ਹੈ ਅੱਜ, ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਸੀਗਾ, ਉਹਨਾਂ ਨੇ ਇਹਨੂੰ ਟਾਸਕਿੰਗ ਦਿੱਤੀ ਸੀਗੀ।
ਮਿੰਦਰੂ, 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 ਕੀ ਕਰ ਰਹੇ ਆ?
ਉਹਨਾਂ ਨੇ ਇਹਨੂੰ ਇਨ ਹਾਂ ਇਨ ਇਨ ਦੋਨਾਂ ਨੂੰ ਟਾਸਕਿੰਗ ਦਿੱਤੀ ਸੀਗੀ ਕਿ ਪਾਰਟਿਕੂਲਰ ਸਪੌਟ ਤੇ ਗ੍ਰਨੇਡ ਪਏ ਹੈ ਜੀ, ਪਾਰਟਿਕੂਲਰ ਸਪੌਟ ਤੇ ਗ੍ਰਨੇਡਸ ਦਾ ਐਕਸਚੇਂਜ ਹੋਊਗਾ ਤੇ ਤੁਸੀਂ ਗ੍ਰਨੇਡ ਲੈ ਕੇ ਡੈਜ਼ਿਗਨੇਟਿਡ ਪਲੇਸ ਤੇ ਸੁੱਟਣੇ ਕਿ ਜਾਨੀ ਮਾਲੀ ਨੁਕਸਾਨ ਵੀ ਹੋ, ਸਟੇਟ 'ਚ ਅਨਰੈਸਟ ਹੋਏ ਤੇ ਪੀਸ ਖਰਾਬ ਹੋਏ।
ਸਰ, ਤੁਸੀਂ ਬੋਲੀ ਜਾਓ, ਕੋਈ ਗੱਲ ਨਹੀਂ, ਚੁੱਪ ਕਰ ਜਾਣਗੇ।
ਤੇ ਇਹ ਟਰੈਪ ਲਗਾਇਆ ਹੋਇਆ ਸੀਗਾ ਜੀ। ਟਰੈਪ ਜਦ ਇਹਨਾਂ ਨੂੰ ਘੇਰਿਆ ਗਿਆ ਇੱਥੇ, ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ। ਡੀਸੀਪੀ ਇਨਵੈਸਟੀਗੇਸ਼ਨ ਤੇ ਉਹਨਾਂ ਦੀ ਸਾਰੀ team, A D C P investigation, crime branch, special cell ਤੇ C I A, they were all involved. ਚਾਰ ਫਾਇਰ ਜਿਹੜੇ ਹੈ ਇਹਨਾਂ ਦੇ, ਫਾਇਰਿੰਗ ਨੂੰ ਕਾਫੀ ਹੋਈ ਹੈ, ਚਾਰ ਫਾਇਰ ਇਹਨਾਂ ਦੇ ਸਾਡੀ ਗੱਡੀ 'ਚ ਲੱਗੇ ਹੈ। ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਕੁਝ ਹਵਾਈ ਫਾਇਰਿੰਗ ਕੀਤੀ ਪਹਿਲਾਂ ਤੇ ਚਾਰ ਗੋਲੀਆਂ ਫਾਇਰ ਕੀਤੀਆਂ। ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹਾਲੇ ਤੱਕ ਜਿਹੜਾ ਇਨਫੋਰਮੇਸ਼ਨ ਹੈ। I I may not be factually correct.
Okay
ਤਿੰਨ ਗੋਲੀਆਂ ਇੱਕ ਨੂੰ ਲੱਗੀਆਂ ਤੇ ਇੱਕ ਗੋਲੀ ਜਿਹੜੀ ਹੈ ਅ, ਦੂਜੇ ਨੂੰ ਲੱਗੀ ਹੈ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਅਮ, ਲੈ ਕੇ ਜਾਇਆ ਗਿਆ ਜੀ। ਇੱਕ ਜਿਹੜਾ ਹੈ ਉਹ ਕਾਫੀ ਕ੍ਰਿਟੀਕਲ ਹੈ ਜੀ। ਹਾਂਜੀ, ਹਾਲੇ ਹਾਲੇ ਤੱਕ ਕਨਫਰਮ ਨਹੀਂ ਤਾਂ ਡਾਕਟਰ ਕਰੇਂਗੇ ਜੀ ਕਨਫਰਮ ਜੀ।
ਸਰ, ਗੋਲੀਆਂ ਕਿੱਥੇ ਕਿੱਥੇ ਲੱਗੀਆਂ, ਕਿੱਥੇ ਕਿੱਥੇ ਗੋਲੀਆਂ ਲੱਗੀ, ਕਿਹੜੇ ਹਸਪਤਾਲ ਲੈ ਕੇ ਗਏ ਜੀ?
ਸਰ, ਨਾਮ ਕੀ ਇਹਨਾਂ ਦੇ? ਨਾਮ ਨਾਮ
ਇੱਕ ਗੋਲੀ ਪੇਟ 'ਚ ਲੱਗੀ ਹੈ ਜੀ ਤੇ ਇੱਕ ਛਾਤੀ ਤੇ ਲੱਗੀ।
ਸਰ, ਨਾਮ ਬੋਲ ਦਿਓ।
ਨਹੀਂ, ਨਾਮ ਜਿਹੜੇ ਹੈ ਉਹ ਹੁਣ ਤੱਕ ਆਇਡੈਂਟੀਫਾਈ ਨਹੀਂ ਹੈ ਨਾ, ਬੇਹੋਸ਼ ਹੈ ਬੰਦੇ
ਸਰ, ਗੋਲੀ ਦੱਸ ਦਿਓ ਕਿੱਥੇ ਕਿੱਥੇ ਲੱਗੀ ਸਰ।
ਸਰ, ਉਹ ਕਿਹੜੀ ਕਨਵੈਂਸ ਤੇ ਸੀਗੇ ਸਰ?
ਇੱਕ ਮਿੰਟ, ਡਿਟੇਲ ਪੂਰੀ ਦੇ ਦਿਓ ਜੀ।
ਜੀ। ਇਹ ਬ- ਬਸਤੀ ਜੋਧੇਵਾਲ ਸਾਈਡ ਤੋਂ ਆ ਰਹੇ ਸੀ।
ਸਰ, ਜਿਹੜੇ ਬੰਦੇ ਪਹਿਲਾਂ ਫੜੇ ਸੀਗੇ, ਉਹਨਾਂ ਦੇ ਨਾਮ ਦੱਸ ਦਿਓ।
ਇੱਕ ਕੱਲ ਤੁਹਾਨੂੰ ਬਿਲਕੁਲ ਡਿਟੇਲ ਚ ਪ੍ਰੈਸ ਬਰੀਫਿੰਗ ਚ ਆਪਾਂ ਦੱਸ ਦਾਂਗੇ।
ਸਰ, ਕੁਛ ਤਾਂ ਦੱਸ ਦਿਓ ਨਾ ਜੀ।
ਅੱਛਾ, ਹਾਂ, ਮੈਂ ਮੈਂ ਰਿਕਵਰੀ ਰਿਕਵਰੀ ਹੁਣ ਤੱਕ ਜਿਹੜੀ ਹੋਈ ਹੈ,
ਸਰ, ਇੱਕ ਵਾਰੀ ਬਰਾਮਦਗੀ ਦੱਸ ਦਿਓ।
ਸਰ, ਜਿਹੜੇ ਪਹਿਲੇ ਅਰੈਸਟ ਕੀਤੇ ਗਏ ਉਹਨਾਂ ਦੀ ਓਏ ਆਪਾਂ ਚੁੱਪ ਕਰ ਜਾ ਯਾਰ।
ਇੱਕ ਮਿੰਟ ਜੀ, ਇੱਕ ਮਿੰਟ। ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ।
ਸਰ, ਇਹਨਾਂ ਕੋਲ ਵੈਪਨ ਕਿਹੜੇ ਸੀ ਇਸ ਟਾਈਮ?
ਰਿਕਵਰੀ ਜਿਹੜੀ ਹੁਣ ਤੱਕ ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਦੋ ਚਾਈਨੀਜ਼ ਮੇਡ ਗ੍ਰਨੇਡ ਜਿਹੜੇ ਹੈ, ਉਹ ਬਰਾਮਦ ਹੋਏ, ਸੋਫਿਸਟੀਕੇਟਡ ਗ੍ਰਨੇਡਸ ਹੈ।
ਸਾਹਿਬ, ਜੋ ਪਹਿਲੇ ਵਾਲਾ ਮਾਮਲਾ।
ਇੱਕ ਮਿੰਟ।
ਸਰ, ਪਹਿਲਾਂ ਗੱਲ ਤਾਂ ਕਰ
ਇੱਕ ਮਿੰਟ ਯਾਰ।
ਨੰਬਰ ਇੱਕ। ਨੰਬਰ ਦੋ, ਪੰਜ ਪਿਸਟਲਸ ਮਿਲੇ ਹੈ ਸੋਫਿਸਟੀਕੇਟਡ, ਕ੍ਰਾਸ ਦਾ ਬਾਰਡਰ ਤੋਂ ਆਏ ਹੈ। ਇਹ ਚਾਈਨੀਜ਼ ਸਟਾਰ ਪਿਸਟਲ ਹੈ ਤੇ ਪੰਜਾਹ ਤੋਂ ਵੱਧ ਕਾਰਤੂਸ ਜਿਹੜੇ ਹੈ, ਜਿੰਦਾ ਕਾਰਤੂਸ, ਉਹ ਬਰਾਮਦ ਹੋਏ ਜੀ।
ਸਰ, ਇੱਕ ਇੱਕ ਮਿੰਟ ਸਰ, ਜਿਹੜੇ ਗ੍ਰਨੇਡ ਇਹ ਮਤਲਬ ਕਿ ਇਹਨਾਂ ਨੇ ਐਕਸਚੇਂਜ ਇੱਥੇ ਕੀਤੇ ਸੀਗੇ?
ਇੱਥੇ ਕਰਨੇ ਸੀਗੇ।
ਇੱਥੇ ਕਰਨੇ ਸੀ। ਇਹ ਦੇਣ ਆਏ ਸੀਗੇ, ਲੈਣ ਆਏ ਸੀਗੇ?
ਇਹ ਲੈਣ ਆਏ ਸੀ।
ਇਹ ਲੈਣ ਆਏ ਸੀਗੇ।
ਜੀ।
ਜਿਹੜੇ ਦੇਣ ਆਏ ਸੀ, ਉਹ ਕਿੱਥੇ ਹੈ?
ਉਹ ਸਾ- ਸਾਡੇ ਕੋਲ ਹੈ ਜੀ।
ਅ- ਉਹ ਤੁਹਾਡੇ ਅਰੈਸਟਡ ਹੈ?
ਜੀ, ਜੀ।
ਕਿੰਨੇ ਬੰਦੇ ਸਰ?
ਤਿੰਨ ਬੰਦੇ ਟੋਟਲ ਅਰੈਸਟਡ ਹੈ। ਇੱਕ ਹਰਿਆਣੇ ਤੋਂ ਹੈ, ਇੱਕ ਬਿਹਾਰ ਤੋਂ ਹੈ, ਇੱਕ ਇੱਥੇ ਦਾ ਲੋਕਲ ਹੈ ਜੀ।
ਅੱਛਾ ਜੀ। ਓਕੇ। ਓਕੇ।
ਸਰ, ਇਹਦਾ ਕੋਈ ਲਿੰਕ, ਜਿਹੜੇ ਥੋੜੇ ਦਿਨ ਪਹਿਲਾਂ ਫੜੇ ਸੀ, ਉਹਨਾਂ ਨਾਲ ਲਿੰਕ ਹੀ ਹੈ ਕੋਈ?
ਨਹੀਂ, ਇਹ ਇਹ ਜਿਹੜੇ ਬੰਦੇ ਇਹ ਆਇਡੈਂਟੀਫਾਈ ਨਹੀਂ ਹੋਏ।
ਸਰ, ਜਿਹੜੇ ਫੜੇ ਉਹਨਾਂ ਨੂੰ ਦੱਸ ਦਿਓ ਨਾਮ।
ਇੱਕ ਤਾਂ ਅਜੇ ਹੈ ਜਿਹੜਾ ਫਤਿਹਾਬਾਦ ਹਰਿਆਣੇ ਦਾ ਹੈ।
ਓਕੇ।
ਇੱਕ ਅਰਸ਼ ਹੈ ਬਿਹਾਰ ਤੋਂ।
ਠੀਕ ਹੈ।
ਇਹ ਭੋਜਪੁਰ ਜ਼ਿਲ੍ਹਾ ਹੈ।
ਓਕੇ।
ਤੇ ਇੱਕ ਸ਼ਮਸ਼ੇਰ ਹੈ ਜਿਹੜਾ ਲੋਕਲ ਹੈ ਜੀ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ?
ਜਿਹੜਾ ਸ਼ਮਸ਼ੇਰ ਵੀ ਹੈ, ਉਹ ਉੱਥੇ ਦਾ ਲੋਕਲ ਨਹੀਂ ਹੈ, ਰਹਿਣ ਵਾਲਾ ਉਹ ਫਿਰੋਜ਼ਪੁਰ ਦਾ ਹੈ। ਇੱਥੇ ਆਪਣੀ ਭੈਣ ਦੇ ਕੋਲ ਪਿਛਲੇ ਛੇ ਮਹੀਨੇ ਤੋਂ ਰਹਿ ਰਿਹਾ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਕ੍ਰਿਮੀਨਲ ਰਿਕਾਰਡ ਹੈ?
ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਹੈ, ਦੋ ਦੋ ਤਿੰਨ ਤਿੰਨ ਪਰਚੇ। ਨਹੀਂ, ਇਹ ਤੁਹਾਨੂੰ ਸਿਕਿਉਰਿਟੀ ਰੀਜ਼ਨਸ ਤੇ ਆਪਾਂ ਨਹੀਂ ਦੱਸ
ਸਰ, ਦੂਸਰੀ ਗੱਲ, ਸਰ ਸਰ ਜਿਹੜਾ ਇੱਕ ਮਿੰਟ
ਜਿਹੜਾ ਜੋਧੇਵਾਲ ਬਸਤੀ ਦਾ ਮਾਮਲਾ ਸੀ, ਉਹ ਵੀ ਇੱਥੇ ਹੀ। ਤੁਸੀਂ ਵੀ ਕਹਿ ਰਹੇ ਹੋ ਕਿ ਇਹ ਜੋਧੇਵਾਲ ਬਸਤੀ ਵਾਲਾ, ਉਹ ਮਾਮਲੇ ਨਾਲ ਇਹ ਜੁੜਦਾ?
ਨਹੀਂ, ਜੋ ਜੋ ਨਹੀਂ, ਮਾਮਲੇ ਨਾਲ ਜੁੜਦਾ ਇਸ ਲਈ ਨਹੀਂ ਹੈ ਕਿਉਂਕਿ it is a different module. ਇਹਦਾ ਹੈਂਡਲਰ ਹੀ ਟੋਟਲ ਡਿਫਰੈਂਟ ਹੈ।
ਸਰ, ਜਿਹੜਾ ਹੈਂਡ ਗ੍ਰੇਨੇਡ ਉਹ ਵੀ ਚਾਈਨਾ ਇਹ ਵੀ ਚਾਈਨਾ ਮੇਡ
ਸਰ, ਇਹ ਰਿਐਕਟਿਵ
ਜੀ। ਅ- ਅੱਜ ਅੱਜ ਕੱਲ ਜਿਹੜੇ ਵੀ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਜਿਹੜਾ ਆਈਐਸਆਈ ਪੁਸ਼ਿੰਗ ਕਰ ਰਹੀ ਹੈ, ਉਹ ਜ਼ਿਆਦਾਤਰ ਚਾਈਨੀਜ਼ ਮੇਡ ਹੈ।
ਸਰ ਸਰ ਜਿਹੜੇ ਜਿਹੜੇ ਇੱਕ ਮਿੰਟ ਯਾਰ, ਇੱਕ ਮਿੰਟ ਯਾਰ।
ਸਰ, ਕੋਈ ਮੁਲਾਜ਼ਮ ਦੀ
ਖਬਰ ਬਣਾ ਦਿਓ ਯਾਰ।
ਨਹੀਂ, ਮੁ- ਮੁ- ਮੁਲਾਜ਼ਮ ਸਾਰੇ ਸੇਫ ਹੈ।
ਸਰ, ਜਿਹੜੀ ਦਿੱਲੀ ਘਟਨਾ ਹੋਈ, ਉਹਦੇ ਨਾਲ ਕੋਈ ਲਿੰਕ ਹੈਗਾ ਜੀ ਦਿੱਲੀ?
ਇਹ ਇਨੀਸ਼ੀ ਬਹੁਤ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ। ਧੀਰੇ ਧੀਰੇ ਤੁਹਾਨੂੰ ਹਰ ਰੋਜ਼ ਇੱਕ ਦਿਨ ਛੱਡ ਕੇ ਬਰੀਫ ਕਰ ਦਿੱਤਾ।
ਸਰ ਸਰ ਇਹਨਾਂ ਦਾ ਟਾਰਗੇਟ ਕੀ ਸੀਗਾ?
ਸਰ, ਕੋਈ
ਟਾਰਗੇਟ ਮੈਂ ਤੁਹਾਨੂੰ ਦੱਸਤਾ ਫॉर ਸਿਕਿਉਰਿਟੀ ਰੀਜ਼ਨ।
ਨਹੀਂ, ਲੁਧਿਆਣਾ ਸੀਗਾ ਕੋਈ ਹੋਰ ਸ਼ਹਿਰ ਸੀ?
ਨਹੀਂ, ਆਈ I can't disclose.
Sir sir sir.